ਹਾਂਜੀ ਬਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਇੱਕ ਬਾਈ ਨਾ ਅੱਜ ਆਪਾਂ ਜਿਹੜੀਆਂ ਆਪਣੇ ਵੱਛੀਆਂ ਨੇਗੀਆਂ ਛੱਡੀਆਂ ਹੋਈਆਂ, ਆਪਾਂ ਵੀਡੀਓ ਵੀ ਪਾਉਂਦੇ ਹੁੰਦੇ ਆ, ਸ਼ਾਰਟ ਪਾਉਂਦੇ ਆ, ਉਹ 'ਚ ਦੇਖਦੇ ਨੇਗੇ ਬਾਈ। ਤੇ ਆਪਾਂ ਇਹਨਾਂ ਦੀ ਜਾਣਕਾਰੀ ਦਿੰਦੇ ਆ ਵੀ ਇਹ ਕਿੰਨੇ ਕਿੰਨੇ ਚਿਰ ਦੀਆਂ ਹੋ ਗਈਆਂ ਤੇ ਕਿਹੜੇ ਕਿਹੜੇ ਸੀਮਨ ਦੀਆਂ, ਕੀ ਕੀ ਇਹਨਾਂ ਦੇ ਮਦਰ ਦਾ ਰਿਕਾਰਡ ਆ, ਮਿਲਕ ਰਿਕਾਰਡ ਮਦਰ ਦਾ ਕੀ ਹੈਗਾ। ਤੇ ਇੱਕ ਬਾਈ ਬਾਹਲਿਆਂ ਦੇ ਬਾਈਆਂ ਦੇ ਕਮੈਂਟ ਵੀ ਆ ਰਹੇ ਵੀ ਜਰਸੀ ਵੱਛੀ ਸੇਲ ਹੈਗੀ ਹੈਗੀ। ਬਾਈ ਜਰਸੀ ਜਿਹੜੀ ਆਹ ਹੈਗੀ ਵੱਡੀ ਆ, ਚੌੜ ਕਰੀ ਜਾਂਦੀ ਹੈਗੀ, ਇਹ ਨਹੀਂ ਸੇਲ ਹੈਗੀ ਗੀ। ਉਹ ਦੂਜੀ ਵੱਛੀ ਆ, ਤੁਹਾਨੂੰ ਦਿਖਾਉਂਗਾ ਮੈਂ। ਹਟ ਜਾ, ਟੱਕਰੀ ਮਲਗਾ ਮਾਰਦੀ ਇੱਕ ਤਾਂ। ਤੇ ਇਹ ਬਈ ਜਿਹੜੀ ਆਹ ਹੈਗੀ, ਇਹ ਹੈਗੀ ਆ ABS ਦੇ ਕਲਾਊਡ ਦੀ, ABS ਦੇ ਕਲਾਊਡ ਬੁੱਲ ਦੀ ਆ ਬਈ ਇਹ। ਤੇ ਇਹ ਹੋ ਗਈ 4 ਮਹੀਨਿਆਂ ਦੀ ਹੋ ਗਈ ਮੈਨੂੰ ਲੱਗਦਾ, 4 ਮਹੀਨਿਆਂ ਤੋਂ ਸ਼ਾਇਦ ਕੋਈ ਉੱਤੇ ਹੀ ਦਿਨ ਹੋਣ ਇਹਦੇ 5-7, ਤੇ 4 ਮਹੀਨਿਆਂ ਦੀ ਹੋ ਗਈ ਇਹ। 3 ਮਹੀਨਿਆਂ ਤੱਕ ਆਪਾਂ ਬਈ ਇਹਨੂੰ ਦੁੱਧ ਪਿਆਇਆ ਹੈਗਾ 6 ਕਿਲੋ, 3 ਕਿਲੋ ਦੁੱਧ ਸਵੇਰੇ, 3 ਕਿਲੋ ਸ਼ਾਮ ਨੂੰ। ਇਹ ਮਿਲਕ ਰਿਪਲੇਸਰ ਤੇ ਪਾਲੀ ਹੈਗੀ, ਆਪਾਂ ਇਹਨੂੰ ਦੁੱਧ ਨਹੀਂ ਪਿਆਇਆ, ਮਾਂ ਦਾ ਦੁੱਧ ਨਹੀਂ ਦਿੱਤਾ। ਤੇ ਇਹ ਮਿਲਕ ਰਿਪਲੇਸਰ ਤੇ ਵੀ ਪਹਿਲੇ 2-3 ਦਿਨ ਆਪਾਂ ਇਹਨੂੰ ਬੌਲੀ ਪਿਆ ਕੇ ਇਹਦੀ ਮਾਂ ਦੀ, ਤੇ ਉਦੋਂ ਬਾਅਦ ਚ ਇਹ ਮਿਲਕ ਰਿਪਲੇਸਰ ਤੇ ਤਿਆਰ ਕਰੀ ਆ। ਤੇ ਫਿਰ ਇਹ ਨਾਲ ਲੱਗ ਗਈ ਸੀਗੀ ਆਪਣਾ ਸੁੱਕੀ ਤੂੜੀ ਦੇ ਵਿੱਚ ਕਾਫ ਸਟਾਰਟਰ, ਵੀ ਜਿੰਨਾ ਖਾਂਦੀ ਸੀਗੀ ਬਸ ਪਈ ਰਹਿੰਦਾ ਸੀਗਾ ਮੂਹਰੇ ਦੇ ਪਾਣੀ ਤੇ ਕਾਫ ਸਟਾਰਟਰ ਇਹਨੇ ਉਹ ਖਾਧਾ ਹੈਗਾ। 3 ਮਹੀਨੇ ਨੂੰ ਦੁੱਧ ਪਿਆ ਹੈਗਾ। ਤੇ ਇਹਦੀ ਮਦਰ ਵੀ ਆਪਣੇ, ਉਹ ਵੀ ਆਪਣੇ ਘਰ ਦੀ ਜੰਮਪਲ ਹੈਗੀ। ਉਹਦੇ ਆਪਾਂ ਨੂੰ ਸੀਮਨ ਦਾ ਨਹੀਂ ਪਤਾ ਵੀ ਕਿਹੜੇ ਦੀ ਸੀਗੀ। ਉਹਨੇ ਦੁੱਧ ਕੱਢਿਆ ਆਪਣੇ ਕੋਲੇ 30 ਲੀਟਰ ਦੂਜੇ ਸੂਏ, ਦੂਜੇ ਸੂਏ ਉਹਦਾ 30 ਲੀਟਰ ਦੁੱਧ ਸੀਗਾ। ਤੇ ਇਹ ਬਈ ਉਹਦੀ ਹੈਗੀ। ਤੇ ਅੱਗੇ ਆ, ਇਹਨੂੰ ਤਾਂ ਸਾਰੇ ਜਾਣਦੇ ਹੀ ਨੇਗੇ। ਆ ਚੱਕ ਨੂੰ ਬਈ, ਇਹ ਹੈਗੀ ਹੈ ABS ਦੇ ਸਟ੍ਰਾਈਕਰ ਬੁੱਲ ਦੀ। ਇਹ ABS ਦੇ ਸਟ੍ਰਾਈਕਰ ਬੁੱਲ ਦੀ ਹੈਗੀ। ਤੇ ਇਹ ਮੈਨੂੰ ਲੱਗਦਾ 35-36 ਦਿਨਾਂ ਦੀ ਹੋ ਗਈ ਹੋਊ ਬਈ, ਬਾਕੀ ਪੱਕਾ ਕਨਫਰਮ ਨਹੀਂ, ਬਸ ਇੰਨੇ ਕੁ ਦਿਨਾਂ ਦੀ ਹੈ, 35-36 ਦਿਨਾਂ ਦੀ ਹੈ। ਤੇ ਇਹਦਾ ਵੀ ਹੁਣ ਦੁੱਧ ਚੱਲ ਰਿਹਾ ਹੈਗਾ। ਇਹ ਥੋੜਾ ਜਿਹਾ ਦੁੱਧ ਜ਼ਿਆਦਾ, ਫੀਡ ਘੱਟ ਖਾਂਦੀ ਹੈਗੀ ਅਜੇ, ਹੁਣ ਥੋੜਾ ਜਿਹਾ ਮੂੰਹ ਮਾਰਨ ਲੱਗੀ ਆ। ਇਹ 8 ਕਿਲੋ ਦੁੱਧ, 4 ਕਿਲੋ ਸਵੇਰੇ, 4 ਕਿਲੋ। ਤੇ ਬਈ 8 ਕਿਲੋ ਦੁੱਧ ਪੀਂਦੀ ਆ ਹੁਣ, ਇਹ ਫੀਡ ਲੱਗ ਗਈ ਬਸ ਮੂੰਹ ਮਾਰਨ ਤੂੜੀ 'ਚ। ਤੇ ਇਹ ਹੈਗੀ ਆ ABS ਦੇ ਸਟ੍ਰਾਈਕਰ ਬੁੱਲ ਦੀ ਆ ਬਈ। ਮਾਂ ਇਹਦੀ ਫਸਟ ਟਾਈਮਰ ਹੈਗੀ ਹੁਣ ਆਪਣੇ ਕੋਲੇ। ਉਹਦਾ ਦੁੱਧ ਹੈਗਾ ਗਾ 28-29 ਲੀਟਰ ਦੁੱਧ ਆ ਹੁਣ ਇਸ ਟਾਈਮ, ਹੁਣ ਉਹ ਚੱਲੀ ਜਾਂਦੀ ਆ 28-29 ਲੀਟਰ ਦੁੱਧ ਤੇ। ਖੜ ਜਾ। ਤੇ ਇਹ ਬਈ, ਤੇ ਇੱਕ ਉਹ ਸੀਗੀ ਨਾਲ ਵਾਲੀ ਬਈ, ਉਹ ਵੀ ABS ਦੇ ਕਲਾਊਡ ਬੁੱਲ ਦੀ ਹੈਗੀ। ਤੇ ਇਹ ਜਿਹੜੀ ਆਪਾਂ ਗਾਂ ਬਈ ਕੁੱਤਿਆਂ ਤੋਂ ਬਚਾਈ ਸੀਗੀ, ਇਹ ਉਹਦੀ ਹੈ।
ਇਹ ਵੱਛੀ ਹੋ ਗਈ ਬਈ ਅੱਜ 80-85 ਦਿਨਾਂ ਦੀ ਵੱਛੀ ਹੈਗੀ ਇਹ, ਵੀ 3 ਮਹੀਨਿਆਂ ਦੇ ਲਵੇ ਹੀ ਲੱਗ ਰਹੀ ਹੈ। ਦੁੱਧ ਇਹਦਾ ਆਪਾਂ ਕਰਤਾ ਬੰਦ, ਤਾਂ ਹੀ ਹੁਣ ਥੋੜੀ ਜਿਹੀ ਇਹ ਪਤਲੀ ਹੋ ਰਹੀ ਹੈਗੀ, ਫਿੱਕੀ ਪੈ ਗਈ। ਪਹਿਲਾਂ ਇਹਦਾ ਇਹਦੇ ਜਿੰਨੀ weight ਸੀਗਾ, ਹੁਣ ਇਹ ਥੋੜੀ ਜਿਹੀ ਨਾ ਤਾਂ ਕਰਕੇ ਵੀ ਦੁੱਧ ਬੰਦ ਹੋ ਗਿਆ। ਜਦੋਂ ਕੇਰਾਂ ਤੋਂ ਦੁੱਧ ਬੰਦ ਕਰਦੇ ਆ, ਕੇਰਾਂ ਹੋ ਜਾਂਦੀਆਂ ਨੇਗੀਆਂ ਇਸ ਲੋਟ ਤੇ ਐ ਲੱਤਾਂ ਨੂੰ ਉਹ ਕਰੀ ਜਾਂਦੀਆਂ ਨੇ। ਤੇ ਇਹ ਬਈ ਇਹਦੀ ਮਾਂ ਹੈਗੀ ਵੀ ਕ੍ਰਾਸ ਦੀ ਆ, ਉਹ ਜਰਸੀ ਕ੍ਰਾਸ, ਜਰਸੀ ਤੇ ਸਾਹੀਵਾਲ ਦੀ ਕ੍ਰਾਸ ਜੀ ਹੈਗੀ, ਛੋਟੇ ਜਿਹੇ ਸਟਰਕਚਰ ਦੀ ਗਾਂ ਗੀ ਉਹ। ਤੇ ਉਹਦੇ ਥੱਲੇ ਦੁੱਧ ਹੋਊਗਾ ਬਈ ਹੁਣ 23-24 ਲੀਟਰ ਦੁੱਧ ਆ ਇਹਦੀ ਮਾਂ ਦਾ। ਤੇ ਇਹ ਵੀ ABS ਦੇ ਕਲਾਊਡ ਦੀ ਆ। ਬਸ ਇਹ ਐਂ ਫਰਕ ਰਹਿ ਗਿਆ ਬਈ, ਜਿਹੜੀ ਸੀਮਨ ਦੋਨਾਂ ਦਾ ਇੱਕੋ ਹੀ ਸੀਗਾ। ਜਿਹੜੀ ਇਹਦੀ ਹੈਗੀ, ਇਹਦੀ ਮਾਂ ਪਿਓਰ ਵਾਲੀ ਹੈਗੀ, ਉਹ ਚਲੋ ਵਿਚਾਰੀ ਉਹ ਕ੍ਰਾਸ ਬਰੀਡ ਦੀ ਸੀਗੀ, ਤਾਂ ਹੀ ਥੋੜਾ ਜਿਹਾ ਇਹਦੇ 'ਚ ਸਾਹੀਵਾਲ ਦਾ ਤੇ ਜਰਸੀ ਦਾ ਕ੍ਰਾਸ ਜੀ ਆ ਗਈ, ਮਿਕਸ ਜੀ ਹੈ। ਤੇ ਦੁੱਧ ਹੁਣ ਇਹਦਾ ਬਈ ਬੰਦ ਹੋ ਗਿਆ, ਹੁਣ ਇਹ ਫੀਡ ਤੇ ਹੈਗੀ। ਤੇ ਉਹ ਲੰਮੀ ਲੁੰਮੀ ਦੇਖੋ ਬਹੁਤ ਸੋਹਣੀ ਹੈਗੀ, ਬਾਕੀ ਇਹਦੀ ਅਡਰ ਕੁਆਲਿਟੀ ਵੀ ਬਹੁਤ ਜ਼ਿਆਦਾ ਹੈ। ਤੇ ਇਹ ਵੱਛੀ ਬਈ ਆਪਾਂ ਸੇਲ ਵੀ ਕਰਨੀ ਹੈ।
ਆਹ?
ਹਾਂ, ਇਹ ਵੱਛੀ ਆਪਾਂ ਸੇਲ ਕਰਾਂਗੇ, ਜੇ ਕੋਈ ਹੋਵੇ ਕੋਈ ਭਰਾ ਹਨਾ ਵਧੀਆ ਪਾਲਣ ਵਾਲਾ। ਇਹ ਦੁੱਧ ਦੇ ਦੂਗੀ ਫਸਟ ਟਾਈਮਰ ਹੀ 24-25 ਲੀਟਰ ਦੁੱਧ ਦੀ ਕਪੈਸਿਟੀ ਆਰਾਮਦਾਰੀ ਨਾਲ ਹੋਊਗੀ। ਲੰਮੀ ਲੁੰਮੀ ਬਹੁਤ ਆ, ਬਾਕੀ ਪੇਟਾ ਪੂਟਾ ਵਧੀਆ ਹਜੇ, ਜਿਵੇਂ 3 ਮਹੀਨਿਆਂ ਦੀ ਇਹ ਹੋਈ ਹੈਗੀ। ਇਹ ਨਹੀਂ ਪਤਾ ਹਜੇ ਦਿਨ ਘੱਟ ਹੀ ਹੋਣ, ਬਾਕੀ ਇਹ ਦੇਖਣੀ ਪਊਗੀ। ਤੇ ਇਹ ਬਈ ABS ਦੇ ਕਲਾਊਡ ਦੀ ਆ, ਇਹ ਆਪਾਂ ਸੇਲ ਕਰਨੀ ਆ। ਤੇ ਬਾਕੀ ਬਈ ਹੁਣ ਆ ਜਾਂਦੇ ਆ ਨਾ ਵੀ ਇਹਨਾਂ ਦਾ ਵੀ ਆਹ ਖਾਣ ਪੀਣ ਦਾ। ਆਹ ਦੇਖੋ ਹੁਣ ਇਹਨਾਂ ਨੂੰ ਫੀਡ ਹੈਗੀ, ਬਸ ਸੁੱਕੀ ਤੂੜੀ ਦੇ ਵਿੱਚ ਫੀਡ, ਕਾਫ ਸਟਾਰਟਰ ਵੀ, ਚੱਲ ਉਹ ਵੱਛੀ ਛੋਟੀ ਹੈਗੀ ਤੇ ਇਹਨਾਂ ਨੂੰ ਵੀ ਅਜੇ ਕਾਫ ਸਟਾਰਟਰ ਤੇ ਕਾਫ ਗਰੋਵਰ, ਗਰੋਵਰ ਤੇ ਸਟਾਰਟਰ ਦੋਨੋਂ ਰਲਾ ਕੇ ਬਸ ਸਾਰਾ ਦਿਨ ਆਈਂ ਪਈ ਰਹਿੰਦੀ ਆ ਸੁੱਕੀ ਤੂੜੀ 'ਚ, ਇਹ ਕਿੰਨੀ ਮਰਜ਼ੀ ਖਾ ਲੈਣ। ਤੇ ਨਾਲ ਉਹ ਪਰਲੇ ਪਾਸੇ ਪਾਣੀ ਪਿਆ ਗਾ, ਬਸ ਉਧਰੋਂ ਪਾਣੀ ਪੀ ਜਾਂਦੀਆਂ ਨੇਗੀਆਂ ਸਾਰਾ ਦਿਨ ਇਹ। ਜਦੋਂ ਤੇਹ ਲੱਗਦੀ ਆ ਪਾਣੀ ਪੀ ਲਿਆ, ਫੀਡ ਖਾ ਲਈ ਤੇ ਬਹਿ ਗਈਆਂ। ਤੇ ਫੇਰ ਬਈ ਹੁਣ ਇਹਨਾਂ ਦਾ ਬਸ ਇਹ ਮੈਨੇਜਮੈਂਟ ਹੋ ਗਈ। ਤੇ ਬਾਕੀ ਬਈ ਆਹ ਗਾ ਜਿਹੜੀ ਇਹਨਾਂ ਦੀ ਡੀਵਾਰਮਿੰਗ ਆ, ਉਹ ਆਪਾਂ ਕਰੀ ਆ 15-15 ਦਿਨਾਂ ਤੋਂ। ਜਦੋਂ ਪਹਿਲਾਂ ਇੱਕ ਹਫ਼ਤੇ ਦੀ ਹੋ ਗਈ ਵੱਛੀ, ਹਫ਼ਤੇ ਤੋਂ ਬਾਅਦ ਚ ਦੇ ਕੇ ਡੀਵਾਰਮਿੰਗ ਵਾਲੀ ਦਵਾਈ, ਮਤਲਬ ਪਾਣੀ ਕੀੜਿਆਂ ਵਾਲੀ ਦਵਾਈ, ਉਦੋਂ ਬਾਅਦ ਚ ਫਿਰ 15 ਦਿਨਾਂ ਬਾਅਦ, 15 ਦਿਨਾਂ ਬਾਅਦ ਐਸ ਲੋਟ ਤੇ। ਪਹਿਲੇ 3 ਮਹੀਨੇ ਬਈ ਆਪਾਂ 15-15 ਦਿਨਾਂ ਤੋਂ ਕਰਦੇ ਹੁੰਦੇ ਆਂਗੇ ਤੇ ਵੀ ਛੇ ਵਾਰੀ ਡੀਵਾਰਮਿੰਗ ਕਰ ਦਿੰਦੇ ਆ। ਇਹ ਬਈ ਬਾਕੀ ਉਦੋਂ ਬਾਅਦ ਚ ਜਦੋਂ ਆਪਣੇ ਵੱਡੇ ਐਨੀਮਲਸ ਦੇ ਨਾਲ ਹੀ ਬਸ 4 ਮਹੀਨਿਆਂ ਬਾਅਦ ਜਾਂ 6 ਮਹੀਨਿਆਂ ਬਾਅਦ ਜਦੋਂ ਆਪਾਂ ਡੀਵਾਰਮਿੰਗ ਕਰਦੇ ਆ ਉਹ। ਤੇ ਜਿਹੜੀਆਂ ਬਈ ਪਹਿਲੀ ਵਾਰੀ ਆਪਾਂ ਡੀਵਾਰਮਿੰਗ ਕਰਦੇ, ਜਿਵੇਂ ਜਿੰਨਾ ਚਿਰ ਇਹ ਪਹਿਲੀਆਂ 3 ਮਹੀਨਿਆਂ ਦੀਆਂ ਹੁੰਦੀਆਂ ਨੇਗੀਆਂ, ਵੀ 6 ਡੀਵਾਰਮਿੰਗ ਆਪਾਂ 15-15 ਦਿਨਾਂ ਤੋਂ ਕਰਦੇ ਆ, ਉਹ ਆਪਾਂ ਲਿਕੁਇਡ ਨਾਲ ਹੀ ਕਰਦੇ ਹੁੰਦੇ ਆ। ਲਿਕੁਇਡ ਨਾਲ ਹੀ ਸੇਫ ਹੁੰਦੀ ਆ। ਪਹਿਲੀਆਂ 'ਚ ਆਪਾਂ ਮੈਡੀਸਨ ਨਹੀਂ ਕਦੇ ਵੀ ਦਿੱਤੀ ਗੀ, ਲਿਕੁਇਡ ਨਾਲ ਹੀ ਕਰਦੇ ਹੁੰਦੇ ਆ, ਡੀਵਾਰਮਿੰਗ ਹੋ ਜਾਂਦੀ ਆ। ਤੇ ਜਦੋਂ ਹੁਣ ਇਹ 4 ਮਹੀਨਿਆਂ ਦੀਆਂ, 4-4 ਦੀਆਂ ਹੋ ਗਈਆਂ ਜਾਂ 5 ਮਹੀਨਿਆਂ ਦੀਆਂ, ਤੇ ਹੁਣ ਬਾਈ ਇਹਨਾਂ ਦੇ ਬਰਸੈਲਾ ਦੀ ਵੈਕਸੀਨ ਹੋ ਜੂਗੀ। ਆਹ ਵੱਡੀ ਵੱਛੀ ਦੇ ਤਾਂ ਬਸ ਹੁਣ 1-2 ਦਿਨਾਂ 'ਚ ਆਪਾਂ ਕਰਾਵਾਂਗੇ। ਫਿਰ ਆਏਂ ਆਗਾ, ਹੁਣ ਇਹ ਦੇਖੋ, ਇਹ 4 ਮਹੀਨਿਆਂ ਦੀ ਹੋ ਗਈ ਤੇ ਵਾਹਿਗੁਰੂ ਸੁੱਖ ਰੱਖੇ ਹਨਾ, ਵੀ ਵਧੀਆ ਇਹ ਫੀਡ ਫੂਡ ਚੱਲੀ ਗਈ, ਇਹਦੀ ਮੈਨੇਜਮੈਂਟ ਸਹੀ ਰਹੀ ਤਾਂ ਇਹਦੇ ਆਪਾਂ। ਤੇ ਹੁਣ ਬਾਈ ਆਪਾਂ ਇਹਦੀ ਇੱਕ ਬਰਸੈਲਾ ਦੀ, ਜਿਹਨੂੰ ਬਰੂਸੀਲੋਸਿਸ ਬਰਸੈਲਾ ਕਹਿ ਦਿੰਦੇ ਆ, ਤੂ ਜਾਣ ਦੀ ਬਿਮਾਰੀ ਹੁੰਦੀ ਆ ਵੀ ਬੱਚੇ ਸਿੱਟਣ ਲੱਗ ਜਾਂਦੇ ਨੇਗੇ ਪਸ਼ੂ, ਉਹਦੀ ਹੁਣ ਆਪਾਂ ਇਹਦੇ ਵੈਕਸੀਨ ਕਰਾ ਦਾਂਗੇ ਬਸ। ਤੇ ਜਦੋਂ ਇਹ 4-4 ਮਹੀਨਿਆਂ ਦੀਆਂ ਹੋ ਗਈਆਂ, ਉਹਨਾਂ ਦੀ ਤਾਂ ਆਪਾਂ ਵੈਕਸੀਨ ਕਰਾਉਣੀ ਕਰਾਉਣੀ। ਤੇ ਇਹ ਬਈ ਇਹਨਾਂ ਦੀ ਮੈਨੇਜਮੈਂਟ ਆ ਬਸ। ਹੁਣ ਇਹ ਹੀਫਰ ਆਹ ਦੇਖੋ ਉਹ ਕਿਵੇਂ ਖਾ ਰਹੀ ਆ ਨਾ ਉਧਰ, ਜਦੋਂ ਜੀ ਕੀਤਾ ਕੋਈ ਘੁੱਟ ਪਾਣੀ ਦੀ ਭਰ ਲਈ ਜਾਂ ਫੀਡ ਖਾ ਲਈ, ਬਸ ਐ ਇਹਨਾਂ ਦਾ ਚੱਲਦਾ ਰਹਿੰਦਾ ਹੈਗਾ। ਤੇ ਬਾਕੀ ਬਾਈ ਬਾਹਲੇ ਕਮੈਂਟ ਕਰਦੇ ਹੁੰਦੇ ਆ ਵੀ ਜਰਸੀ ਵੱਛੀ ਸੇਲ ਕਰਨੀ ਹੈਗੀ। ਬਾਈ ਇਹ ਆਹ ਵੱਛੀ ਤਾਂ ਨਹੀਂ ਆਪਣੀ ਸੇਲ ਲਈ ਹੈਗੀ ਗੀ, ਇਹ ਆਪਾਂ ਤਿਆਰ ਕਰਨੀ ਆ, ਉਹ ਸੇਲ ਕਰ ਦਾਂਗੇ।
ਆਹ ਅਵੇਲੇਬਲ
ਉਹਦਾ ਕੋਈ ਬਾਈ ਜ਼ਿਆਦਾ ਕੋਈ ਹਾਈ ਡਿਮਾਂਡ ਵੀ ਨਹੀਂ ਹੈਗੀ, ਉਹਦਾ ਵੀਡੀਓ 'ਚ ਹੀ ਦੱਸ ਹੀ ਦਿੰਨੇ ਆਗੇ ਆਪਾਂ। ਉਹਦਾ ਫਿਕਸ ਪ੍ਰਾਈਸ ਆ ਜਮਾਂ ਬਿਲਕੁਲ 10,000 ਦੀ ਉਹ ਦੇਣੀ ਆ, ਤੇ ਉਦੋਂ ਵੱਧ ਤਾਂ ਉਹ ਦੁੱਧ ਪੀ ਗਈ। ਬਸ ਇੱਕ ਐਂ ਆਗਾ ਵੀ ਇੱਥੇ ਜਗ੍ਹਾ ਦੋ ਦੀ ਹੈਗੀ, ਕਿਉਂ ਜਦੋਂ ਹੁਣ ਇਹ ਤਾਂ ਚਲੋ ਜਰਸੀ ਹੈਗੀ ਹਨਾ, ਇਹਦੀ ਹਾਈਟ ਥੋੜੀ ਜਿਹੀ ਛੋਟੀ ਰਹਿੰਦੀ ਹੁੰਦੀ ਹੈ ਜਰਸੀ ਦੀ ਤਾਂ। ਉਹ ਜਿਹੜੀ ਹੁਣ HF ਹੈਗੀ ਆ, ਦੂਜੀ ਹੈਗੀ ਵੱਛੀ, ਇਹ 4 ਮਹੀਨਿਆਂ 'ਚ ਹੀ ਇਹਨੇ ਜਿੰਨੀ ਇਹਨੇ ਆਪਦੀ ਪ੍ਰੋਪਰ ਹਾਈਟ ਕਰਨੀ ਆ, ਉਦੋਂ ਅੱਧੀ ਹਾਈਟ ਇਹ ਆਪਦੇ ਪਹਿਲੇ 4-5 ਮਹੀਨਿਆਂ 'ਚ ਕਰ ਜੂਗੀ। ਫਿਰ ਇਹ ਇੱਥੇ ਹੀ ਰਹਿਣਗੀਆਂ ਤੇ ਇੱਥੇ ਇਹ ਦੋ ਵੱਛੀਆਂ ਹੀ ਰਹਿਣਗੀਆਂ ਬਸ ਖੁੱਲੀਆਂ, ਤਾਂ ਕਰਕੇ ਵੀ ਫਿਰ ਤੰਗ ਹੁੰਦੀਆਂ ਨੇਗੀਆਂ। ਤੇ ਇੱਕ ਹੁਣ ਗਾਂ ਹੋਰ ਸੂਣ ਵਾਲੀ ਹੈਗੀ ਸ਼ਾਇਦ, ਜੇ ਉਹਦੇ ਸੀਮਨ ਤਾਂ ਆਪਾਂ ਕਨਵੈਨਸ਼ਨਲ ਹੀ ਲਾਇਆ ਹੋਇਆ ਹੈਗਾ, ਤੇ ਜੇ ਉਹਨੇ ਵੱਛੀ ਦੇਤੀ ਤਾਂ ਫਿਰ ਉਹਨੇ ਵੀ ਇੱਥੇ ਹੀ ਆਉਣਾਗਾ, ਫਿਰ ਇਹਨਾਂ ਦਾ ਕੋਈ ਹੋਰ ਸਿਸਟਮ ਬਣਾਵਾਂਗੇ ਵੀ ਤਾਂ ਕਰਕੇ। ਤੇ ਉਹ ਬਈ ਆਪਣੀ ਵੱਛੀ ਸੇਲ ਹੈਗੀ, ਉਹ ਚਾਹੇ ਦੁਬਾਰੇ ਦਿਖਾ ਦਿਓ। ਦਿਖਾ ਦੀ ਆਪਣੇ। ਬਸ ਹਾਂ, ਇਹ ਤਾਂ ਇਹਨਾਂ ਦਾ ਤਾਂ ਅਡਰ ਤਾਂ ਚਾਹੇ ਇਕੱਲੇ ਥਣ ਹੋਣੇ ਤਾਂ ਵੀ ਉਦੋਂ ਬਹੁਤ ਬਣ ਜਾਂਦੀਆਂ ਨੇਗੀਆਂ, ਬਸ ਟਾਈਟ ਅਡਰ ਹੋਵੇ ਉਨੀ ਵਧੀਆ ਰਹਿੰਦੀਆਂ ਨੇਗੀਆਂ। ਉਹ ਬਈ ਕੁਝ ਨਹੀਂ ਇਹ ਕਹਿੰਦੀਆਂ ਨਾ, ਤਾਂ ਚਲੋ ਹੁਣ ਥੋੜ੍ਹੀਆਂ ਜਿਹੀਆਂ ਖੁੱਲੀਆਂ ਛੱਡਣੇ ਕਰਕੇ ਐਂ ਡਰ ਲੱਗ ਜਾਂਦੀਆਂ ਨੇਗੀਆਂ ਇਹਨਾਂ ਨੂੰ, ਐਂ ਹੁੰਦਾ ਵੀ ਸਾਨੂੰ ਫੜਨਗੇ, ਬੰਨ੍ਹ ਨਾ ਦੇਣ, ਤਾਂ ਕਰਕੇ। ਬਾਕੀ ਇਹਨਾਂ ਦੇ ਹੁਣ ਜਦੋਂ ਆਪਾਂ ਆਈਵਰਮੈਕਟਨ ਦੇ ਟੀਕੇ ਲਾਉਣੇ ਆਗੇ ਜਿਹੜੇ ਚਿਚੜੀਆਂ ਤੋਂ, ਉਹਨਾਂ ਕਰਕੇ ਥੋੜਾ ਜਿਹਾ ਡਰ ਲੱਗ ਜਾਂਦੀਆਂ ਨੇਗੀਆਂ। ਆਹ ਨਹੀਂ ਸਾਡੀ ਡਰਦੀ, ਇਹ ਬਹੁਤ ਚੰਦਰੀ ਆ।
ਤੇ ਬਸ ਬਈ ਇਸ ਲੋਟ ਤੇ ਆਪਾਂ ਇਹਨਾਂ ਦੀ ਮੈਨੇਜਮੈਂਟ ਕਰ ਦਿਆਂਗੇ। ਤੇ ਵਧੀਆ ਬਈ ਸ਼ੌਂਕ ਨਾਲ ਹਨਾ, ਜਿਨ੍ਹਾਂ ਕੋਲੇ ਹੈਗੀਆਂ ਨੇਗੀਆਂ, ਵਧੀਆ ਆਪਦੇ ਜਵਾਕਾਂ ਵਾਂਗੂ ਇਹਨਾਂ ਨੂੰ ਤਿਆਰ ਕਰਿਆ ਕਰੋ, ਮੋਹ ਕਰਿਆ ਕਰੋ ਵਧੀਆ। ਨਾਲੇ ਬਈ ਵਧੀਆ ਸਕੂਨ ਜਿਹਾ ਮਿਲਦਾ ਜਦੋਂ ਐਂ ਖੇਡਦੀਆਂ, ਟੱਕਰ ਟੁੱਕਰਾਂ ਮਾਰੀ ਜਾਂਦੀਆਂ ਰਹਿੰਦੀਆਂ ਨੇਗੀਆਂ। ਆਹ ਵੇਖ ਲਓ, ਐਂ ਲੱਗੀਆਂ ਰਹਿੰਦੀਆਂ ਨੇਗੀਆਂ। ਤੇ ਬਸ ਠੀਕ ਆ ਬਈ, ਬਾਕੀ ਉਹ ਵੱਛੀ ਸੇਲ ਹੈਗੀ, ਜੇ ਕਿਸੇ ਭਰਾ ਨੇ ਤਿਆਰ ਕਰਨੀ ਹੋਵੇ ਤਾਂ ਉਹ ਲਿਜਾ ਸਕਦਾ। ਉਹਦੀ ਮਾਂ ਵੀ ਆਪਣੇ ਕੋਲ ਹੀ ਹੈਗੀ, ਚਾਹੇ ਉਹਦੀ ਮਿਲਕਿੰਗ ਵੀ ਕਰਕੇ ਦੇਖ ਲਏ, ਆਪਾਂ ਨੂੰ ਤਾਂ ਵੀ ਨਹੀਂ ਕੋਈ ਚੱਕਰ। ਆਏਂ ਨਹੀਂ ਪਤਾ ਉਹਦੀ ਸ਼ਾਮ ਨੂੰ ਆਪਾਂ ਮਿਲਕਿੰਗ ਕਰ ਹੀ ਦਈਏ ਲਾਈਵ ਲਾ ਕੇ। ਤੇ ਉਹ ਬਈ ਆਪਾਂ ਕੁੱਤਿਆਂ ਤੋਂ ਛਡਾਈ ਸੀ, ਉਹਦੀ ਆਪਾਂ ਵੀਡੀਓ ਵੀ ਪਾਈ ਆ। ਬਿਲਕੁਲ ਛੋਟੇ ਜਿਹੇ ਸਟਰਕਚਰ ਦੀ ਵਹਿੜ ਆ, ਜਮੀ ਨਿੱਕੀ ਜਿਹੀ। ਇਹ ਉਹਦੀ ਹੈਗੀ, ਬਸ ਉਹ ਐਂ ਲਾ ਲਓ ਵੀ ਉਹ ਕ੍ਰਾਸ ਹੈਗੀ, ਤਾਂ ਹੀ ਇਹਦੇ ਫੇਸ ਕੁਆਲਿਟੀ ਨਹੀਂ ਆਈ ਜੀ। ਥੋੜਾ ਜਿਹਾ ਕ੍ਰਾਸ ਪਣ ਆ ਗਿਆ ਹੈਗੀ। ਇਹ ABS ਦੇ ਕਲਾਊਡ ਬੁੱਲ ਦੀ ਹੈ, ਜਰਸੀ ਸੀਮਨ ਲਾਇਆ ਸੀਗਾ ਇਹਦੇ ਤੇ। ਦੁੱਧ ਦਾ ਰਿਜ਼ਲਟ ਵਧੀਆ ਨਿਕਲੂਗਾ ਜੇ ਕਿਸੇ ਭਰਾ ਨੇ ਤਿਆਰ ਕਰਨੀ ਹੋਵੇ। ਠੀਕ ਹੈ ਬਾਈ ਜੀ, ਓਕੇ, ਧੰਨਵਾਦ।